ਕਿ ਅਸੀਂ ਜਿਹੜਾ ਸਿੱਖ ਭਾਈਚਾਰਾ ਬੌਧਿਕ ਕੰਗਾਲੀ ਦੀ ਅਵਸਥਾ 'ਚ ਵਿਚਰ ਰਿਹਾ। ਇਹ ਮ- ਮਤਲਬ ਮਾਫ ਕਰਨਾ, ਕੌੜਾ ਸ਼ਬਦ ਹੈ, ਪਰ ਜੋ ਮੈਨੂੰ ਲੱਗਦਾ ਮੈਂ ਕਹਿ ਰਿਹਾ ਉਦੋਂ ਕਿ ਅਸੀਂ ਸਮਝ ਨਹੀਂ ਸਕੇ ਵੀ ਸਾਡੇ ਜਿਹੜਾ ਕਿ ਕੀ ਜਿਹੜੇ ਹੈਗੇ ਨੇ, ਜਿਹੜੇ ਇਸ ਵੇਲੇ ਦੁਨੀਆ ਦੇ ਮੇਜਰ ਟ੍ਰੈਂਡਸ ਕੀ ਨੇ। ਅਸੀਂ ਮਤਲਬ ਜੇ ਚਾਹੇ ਕੌਮਾਂਤਰੀ ਜਿਹੜੀਆਂ ਨੇ, ਕੌਮਾਂਤਰੀ ਮਸਲੇ ਨੇ, ਚਾਹੇ ਸਥਾਨਕ ਮਸਲੇ ਨੇ, ਅਸੀਂ ਉਹਨਾਂ ਨੂੰ ਕਦੀ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਦੇ ਵਿੱਚ ਉਹਨਾਂ ਦਾ ਮੁਲਾਂਕਣ ਔਰ ਉਹਨਾਂ ਪ੍ਰਤੀ ਜਿਹੜੀ ਪਹੁੰਚ ਅਪਣਾਉਣ ਦਾ ਯਤਨ ਹੀ ਨਹੀਂ ਕੀਤਾ ਕਦੇ। ਮੈਨੂੰ ਇਹ ਮਾਫ ਕਰਨਾ, ਮੈਨੂੰ ਇਹ ਲੱਗਦਾ ਕਿ ਇੱਥੇ ਜਿਹੜੀ ਜਿਹੜੀ ਮੂਲ ਸਮੱਸਿਆ ਇੱਥੇ ਪਈ ਹੈ ਕਿ ਨਹੀਂ ਤਾਂ ਸਾਡਾ ਬਿਲਕੁਲ ਹੀ ਉਲਟ ਹੈ। ਜਾਂ ਸੰਤਾਲੀ ਦਾ ਸਟੈਂਡ ਜਿਹੜਾ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਦੇ ਨਾਲ ਉਹਨੂੰ ਦਾ ਦੇਖੀਏ ਤਾਂ ਬਿਲਕੁਲ ਹੀ ਅਸੀਂ ਗਲਤ ਸਟੈਂਡ ਲਿਆ। ਹੁਣ ਅਸੀਂ ਜਿਹੜਾ ਦੇਖੋ, ਸਾਡਾ ਪੂਰਾ ਜ਼ੋਰ ਨੇਸ਼ਨ ਤੇ ਲੱਗਿਆ ਹੋਇਆ, ਹਾਲੇ ਕਿ ਜਿਹੜਾ ਨੇਸ਼ਨ ਦਾ ਜਿਹੜਾ ਕਨਸੈਪਟ ਹੈ, ਉਹ ਸਿੱਖ ਕਨਸੈਪਟ ਹੈ ਹੀ ਨਹੀਂ। ਇਹ ਕੈਪੀਟਲਿਜ਼ਮ ਦਾ ਕਨਸੈਪਟ ਹੈ ਜਿਹੜਾ ਕਿ ਆਬਸੋਲੀਟ ਹੋ ਚੁੱਕਾ ਹੈ। ਨੇਸ਼ਨ ਸਟੇਟ ਹੀ ਜਿਹੜੀ ਹੈਗੀ ਹੈ, ਉਹ ਹੁਣ ਉਹਦੀ ਥਾਂ ਕਲਚਰਲ ਸਟੇਟਸ ਬਣਨ ਵੱਲ ਦੁਨੀਆ ਅੱਗੇ ਵਧ ਰਹੀ ਹੈ ਤੇ ਸਾਡਾ ਸਾਰਾ ਜ਼ੋਰ ਹੀ ਨੇਸ਼ਨ ਸਟੇਟ ਤੇ ਲੱਗਿਆ ਹੋਇਆ।